ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੀਤੂ।
ਕੀ ਹੋਇਆ ਕੀ ਸੀਗਾ ਜੀ?
ਬਸ ਆਪਣੀ ਗਲੀ ਵਿੱਚੋਂ ਆਪਣੇ ਘਰ ਨੂੰ ਜਾ ਰਹੀ ਸੀਗੀ, ਅਚਾਨਕ ਕੁ- ਦਰਵਾਜ਼ਾ ਖੁੱਲ੍ਹਿਆ ਤਾਂ ਕੁੱਤੇ ਨੇ ਭੱਜ ਕੇ ਆ ਕੇ ਦਰਵਾਜ਼ੇ ਦੇ ਵਿੱਚੋਂ ਪਹਿਲਾਂ ਮੇਰੀ ਲੱਤ ਨੂੰ ਫੜਿਆ, ਲੱਤ 'ਤੇ ਉਹਦਾ ਗ੍ਰਿਪ ਨਹੀਂ ਬਣਿਆ ਤਾਂ ਉਹਨੇ ਮੇਰੀ ਬਾਂਹ ਨੂੰ ਫੜ ਲਿਆ।
ਹਾਂ। ਅੱਛਾ ਜੀ।
ਕਿੰਨੀ ਦੇਰ ਤੱਕ ਇਹਨੇ ਤੁਹਾਨੂੰ ਬਾਈਟ ਕਰੀ ਰੱਖਿਆ?
ਘੱਟੋ ਘੱਟ ਦਸ ਪੰਦਰਾਂ ਮਿੰਟ ਨੂੰ ਬਾਈਟ ਕਰਕੇ ਰੱਖਿਆ, ਉਹ ਛੱਡ ਨਹੀਂ ਸੀ ਰਿਹਾ ਹੈਗਾ। ਕਾਫੀ ਲੋਕਾਂ ਨੇ ਆ ਕੇ ਫਿਰ ਉਹਨੂੰ ਕੁੱਤੇ ਨੂੰ ਇੱਕ ਨੇ ਮਾਰਨਾ ਵੀ ਸ਼ੁਰੂ ਕਰ ਦਿੱਤਾ ਅਤੇ ਇਹਨਾਂ ਨੇ ਖੁਦ ਵੀ ਜਿਹੜੇ ਘਰ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਆ ਕੇ ਕੁ ਕੁੱਤੇ ਨੂੰ ਮੂੰਹ ਉਹਦਾ ਖੋਲ੍ਹ ਰਹੇ ਸੀ, ਪਰ ਕੁੱਤਾ ਛੱਡ ਹੀ ਨਹੀਂ ਸੀ ਰਿਹਾ ਹੈਗਾ ਬਾਂਹ।
ਕਿਹੜਾ ਕੁੱਤਾ ਕਿਹੜਾ ਸੀਗਾ ਜੀ?
ਕੁੱਤਾ pit bull.
Pit bull ਸੀ। ਇਹ ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਇਹ
ਹੋ ਗਏ
ਕਿੰਨੀ ਕੁ ਦੇਰ ਦੀ ਗੱਲ ਹੈ?
ਬਾਰਾਂ ਸਾਢੇ ਬਾਰਾਂ ਵਜੇ ਦਾ।
ਇੱਕ ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਤੇ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਸੀ ਸੀ ਐਮ ਸੀ ਬੈਂਕ ਤੋਂ ਘਰ ਨੂੰ ਜਾ ਰਹੀ ਸੀ ਮੈਂ।
ਸੀ ਐਮ ਸੀ ਬੈਂਕ ਤੋਂ ਜਾ ਰਹੇ ਘਰੇ,
ਅੱਛਾ, ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲੀ ਸੀਗੀ।
ਅੱਛਾ, ਕਹਿੰਦੇ ਬੜੇ ਸਾਰੇ ਲੋਕਾਂ ਨੇ ਛੁਡਾਇਆ, ਕਿੰਨੇ ਕੁ ਲੋਕ ਇਕੱਠੇ ਹੋ ਗਏ ਸੀ?
ਘੱਟੋ ਘੱਟ ਦਸ ਪੰਦਰਾਂ ਜਣੇ ਇਕੱਠੇ ਹੋ ਗਏ ਸੀ।
ਤੁਸੀਂ ਪੈਦਲ ਸੀਗੇ ਜਾਂ ਐਕਟਿਵਾ
ਜ਼ਿਆਦਾ ਹੀ ਹੋਣੇ।
ਨਹੀਂ, ਮੈਂ ਪੈਦਲ ਸੀ।
ਤੇ ਸੀ?
ਅੱਛਾ, ਇਹ ਪਹਿਲਾਂ ਵੀ ਕਦੀ ਕੁੱਤੇ ਨੇ ਕਿਸੇ ਨੂੰ ਵੱਢਿਆ?
ਇਹ ਪਹਿਲਾਂ ਤਾਂ ਨਹੀਂ ਪਤਾ, ਪਰ ਲੰਘਦੇ ਤੇ ਪਰ ਕੁੱਤੇ ਗਲੀਆਂ 'ਚ ਵੈ- ਵੈਸੇ ਹੀ ਬਹੁਤ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਨੇਗੇ।
ਪਹਿਲਾਂ ਤਾਂ ਨਹੀਂ ਪਤਾ ਭਾਜੀ, ਲੰਘਦੇ ਉੱਥੋਂ ਕੁੱਤੇ ਭੌਂਕਦੇ ਆ ਗਲੀਆਂ 'ਚ, ਅਵਾਰਾ ਕੁੱਤੇ ਹੀ ਬਹੁਤ ਫਿਰਦੇ ਉੱਧਰ ਤਾਂ।
ਤੇ ਹੁਣ ਜਿਹੜਾ ਓਨਰ ਆ, ਉਹ ਕੀ ਕਹਿੰਦੇ?
ਹਾਂਜੀ। ਓਨਰ ਸਾਡੇ ਤੋਂ ਮਾਫੀ ਮੰਗ ਰਿਹਾ, ਕਹਿ ਰਿਹਾ ਵੀ ਮਾਫ ਕਰ ਦਿਓ ਵੀ ਗਲਤੀ ਹੋ ਗਈ ਸਾਡੇ ਤੋਂ।
ਵੀ ਗਲਤੀ ਹੋ ਗਈ ਹੈ
ਹਾਂ।
ਪਰ
ਤੇ ਹੁਣ ਕਿ- ਕਿਤੇ ਨਾ ਕਿਤੇ ਮੰਨ ਲਓ ਅੱਜ ਤੁਹਾਨੂੰ ਕੱਟਿਆ, ਕੱਲ੍ਹ ਨੂੰ ਕੋਈ ਬੱਚਾ ਵੀ ਆ ਸਕਦਾ ਵਾ।
ਕਿਸੇ ਬੱਚੇ ਨੂੰ ਵੀ।
ਹਾਂਜੀ, ਮੇਰੇ ਅਸੀਂ ਬੱਚੇ ਮੈਂ ਉੱਧਰੋਂ ਸਕੂਲੋਂ ਛੱਡ ਕੇ ਵੀ ਆਉਂਦੇ ਹਾਂ, ਲੈ ਕੇ ਵੀ ਆਉਂਦੇ ਹਾਂ, ਸਾਡੇ ਬੱਚੇ ਉਸ ਹਾਂ।
ਭਾਜੀ ਬੱਚੇ ਹੁੰਦੇ ਸਾਡੇ ਨਾਲ, ਅੱਜ ਬੱਚਿਆਂ ਨੂੰ ਛੁੱਟੀ ਸੀਗੀ, ਅੱਜ ਬੱਚਿਆਂ ਨੂੰ ਛੁੱਟੀ, ਬੱਚੇ ਘਰੇ ਸੀ, ਨਾਲ ਬੱਚੇ ਹੁੰਦੇ ਆ ਇਸ ਟਾਈਮ।
ਮਤਲਬ ਜੇ ਤੁਸੀਂ ਅਹ, ਜੇ ਛੁੱਟੀ ਨਾ ਹੁੰਦੀ, ਬੱਚੇ ਤੁਹਾਡੇ ਨਾਲ ਹੁੰਦੇ।
ਕੁਛ ਵੀ ਹੋ ਸਕਦਾ, ਬੱਚੇ ਨੂੰ ਵੀ ਫੜ ਸਕਦਾ ਜੀ।
ਬੱਚਿਆਂ ਨੂੰ ਬਸ ਅਸੀਂ ਘਰ ਛੱਡ ਕੇ ਚਲੇ ਗਏ ਵੀ ਮੈਂ ਹੁਣੀ ਆ ਜਾਂਦੀ, ਪਰ
ਅੱਜ ਬੱਚਿਆਂ ਨੂੰ ਛੁੱਟੀ ਸੀ ਸਕੂਲ ਤੋਂ,
ਅੱਛਾ ਜੀ।
ਵੈਸੇ ਬੱਚੇ ਮੇਰੇ ਸਕੂਲ ਉਹੀ ਰਾਹ ਆ ਸਾਡੇ ਘਰ ਤੋਂ।
ਸਾਡਾ ਉਹੀ ਰਾਹ ਮੇਨ ਰਾਹ।
ਇਹ ਕਿੰਨੇ ਕਿੰਨੇ ਕੁ ਕਿੰਨੀ ਕੁ ਬਾਈਟਸ ਹੋ ਗਈ ਤੁਹਾਡੇ ਬਾਂਹ ਤੇ?
ਘੱਟੋ ਘੱਟ ਭਾਜੀ
ਜ਼ਖਮ ਘੱਟੋ ਘੱਟ
ਕਿੰਨੇ ਕੁ ਜ਼ਖਮ ਹੋ ਗਏ?
ਜ਼ਿਆਦਾ ਨਹੀਂ ਤੇ ਦਸ ਬਾਰਾਂ ਦੰਦ ਆ ਭਾਜੀ।
ਦਸ।
ਦਸ ਬਾਰਾਂ ਜਗ੍ਹਾ ਤੇ ਉਹਨੇ ਕੱਟ ਲਿਆ।
ਹਾਂਜੀ, ਦਸ ਬਾਰਾਂ ਦੰਦ ਲੱਗੇ ਹੋਏ।
ਹਾਂਜੀ, ਜ ਕਾਫੀ।
ਤੇ ਤੁਹਾਨੂੰ ਕਹਿੰਦੇ ਕਿ ਘਸੀੜ ਕੇ ਲੈ ਗਿਆ ਤੁਹਾਨੂੰ?
ਤੇ ਹੁਣ
ਨਹੀਂ ਨਹੀਂ, ਘਸੀਟ ਕੇ ਕੁਛ ਨਹੀਂ ਲਿਆ ਗਿਆ।
ਘਸੀਟਿਆ ਨਹੀਂ ਗਿਆ ਭਾਜੀ,
ਇਹ ਨਹੀਂ, ਬਸ ਉਹਨਾਂ ਨੇ ਮੈਨੂੰ ਇੱਕੋ ਹੀ ਪਕੜ ਕੇ ਰੱਖਿਆ ਕੁੱਤੇ ਨੇ। ਮੈਂ ਖੁਦ ਹੀ ਛਡਾਉਣ ਦੀ ਮਾਰੀ ਇੱਧਰ ਉੱਧਰ ਹੋ ਰਹੀ ਸੀਗੀ, ਪਰ ਫਿਰ ਉਨ- ਉਹਨਾਂ ਨੇ
ਅੱਛਾ ਜੀ।
ਤੇ ਹੁਣ ਡਾਕ
ਕੁੱਤੇ ਦੇ ਮਾਲਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਛਡਾਉਣ ਦੀ, ਫਿਰ ਉਹਨਾਂ ਨੇ ਛਡਾਇਆ ਗਾ।
ਤੇ ਡਾਕਟਰ ਕੀ ਕਹਿੰਦੇ ਜੀ, ਇਹ ਬਾਈਟਸ ਦੇਖ ਕੇ ਕੀ ਕਿਹਾ ਉਹਨਾਂ ਨੇ?
ਡਾਕਟਰ ਤਾਂ ਕਹਿ ਰਹੇ ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਦਵਾਈ ਲਗਾ, ਇੰਜੈਕਸ਼ਨ ਵਗੈਰਾ ਲਗਵਾਤੇ ਉਹਨਾਂ ਨੇ।
ਇੰਜੈਕਸ਼ਨ ਵਗੈਰਾ ਲਾਤੇ,
ਅੱਛਾ ਜੀ,
ਹਾਂਜੀ।
ਤੇ ਹੁਣ ਕਿੰਨੇ ਇੰਜੈਕਸ਼ਨ ਲੱਗਣੇ ਇਹਨਾਂ ਨੇ ਦੱਸਿਆ ਹੋਣਾ?
ਠੀਕ ਹੈ।
ਉਹਨਾਂ ਨੇ ਚਾਰ ਇੰਜੈਕਸ਼ਨ ਦੱਸਿਆ ਲੱਗਣ ਵਾਸਤੇ।
ਚਾਰ ਪੰਜ ਤਾਂ ਲਾ ਲਏ, ਚਾਰ ਹੋਰ ਲੱਗਣ।
ਤੁਸੀਂ ਹਾਊਸ ਵਾਈਫ ਹੋ ਜਾਂ ਕੋਈ ਜੌਬ ਕਰਦੇ ਹੋ ਤੁਸੀਂ?
ਨਹੀਂ, ਮੈਂ ਹਾਊਸ ਵਾਈਫ ਹਾਂ।
ਠੀਕ ਹੈ।
ਤੇ ਰਹਿਣ ਵਾਲੇ ਕਿੱਥੇ ਨੇ?
ਅਸੀਂ ਮੋਰ ਸਿੰਘ ਨਗਰ।
ਮੋਹਰ ਸਿੰਘ ਨਗਰ, ਸੱਤ ਨੰਬਰ ਗਲੀ।
ਠੀਕ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਕਪਿਲ ਹੈ।
ਕਪਿਲ ਜੀ, ਇੱਕ ਤੁਹਾਡਾ ਡੌਗ ਹੈ ਆਪਣਾ pit bull.
ਅਮੈ American bull sir, American bull ਹੈ ਜੀ।
ਹਾਂਜੀ, ਉਹ ਉਹਨੇ ਕਿਸੇ ਲੇਡੀਜ਼ ਨੂੰ ਵੱਢਿਆ, ਕੀ ਕਹਿਣਾ ਚਾਹੋਗੇ?
ਸਰ, ਉਹ ਗਲਤੀ ਨਾਲ ਸਰ ਹੋਇਆ ਸੀ, ਡੈਡੀ ਨੇ ਗਲਤੀ ਨਾਲ ਦਰਵਾਜ਼ਾ ਖੋਲ੍ਹਤਾ ਸੀ ਅਤੇ ਉਹ ਚੀਕਾਂ ਮਾਰਨ ਲੱਗ ਗਈ ਸੀ, ਉਹ ਬਾਹਰ ਨਿਕਲ ਗਿਆ ਸੀ, ਹੋਰ ਕੁਛ ਨਹੀਂ ਸਰ।
ਜੀ। ਅੱਛਾ ਜੀ।
ਹਾਂਜੀ, ਗਲਤੀ ਮੇਰੇ ਤੋਂ ਹੋਈ, ਮੈਂ ਮੰਨਦਾ ਕਿ ਮੇਰਾ ਡੋਗ ਨੇ ਬਾਈਟ ਕੀਤਾ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਅਤੇ ਜੋ ਵੀ ਖਰਚਾ ਹੋਏਗਾ ਮੈਂ ਦੇਣ ਨੂੰ ਮੈਂ ਸਰ ਤਿਆਰ ਹੈਗਾ। ਮੈਂ ਖੁਦ ਮੈਂ ਮਿਡਲ ਕਲਾਸ ਤੋਂ ਹੈਗਾ।
ਜੀ।
ਹਾਂਜੀ।
ਤੇ ਕਦੀ ਪਹਿਲਾਂ ਵੀ ਤੁਹਾਡੇ ਡੌਗ ਨੇ ਕਦੀ?
ਨਹੀਂ ਸਰ, ਕਦੇ ਕਦੇ ਕਿਸੇ ਨੂੰ ਨਹੀਂ ਕੀਤਾ।
ਨਹੀਂ ਜੀ,
ਕਿੰਨੀ ਏਜ ਹੈ ਡੌਗ ਦੀ?
ਸਰ, ਸੋਲਾਂ ਸਤਾਰਾਂ ਮਹੀਨੇ ਦਾ।
ਅੱਛਾ ਜੀ।
ਹਾਂਜੀ।
ਤੇ ਅੱਜ ਫਸਟ ਟਾਈਮ ਹੋਇਆ ਜੀ?
ਹਾਲੇ ਕੱਲ੍ਹ ਹੀ ਕਨੈਕਸ਼ਨ ਉਹਦੇ ਟੀਕਾ ਲਗਵਾਇਆ।
ਫਸਟ ਟਾਈਮ ਹੀ ਸਰ ਹੋਇਆ।
ਅੱਛਾ ਜੀ।
ਪਹਿਲੀ ਮੈਂ ਕਦੇ ਉਹਨੂੰ ਬਾਹਰ ਨਹੀਂ ਕੱਢਦਾ, ਬਸ ਅੱਜ ਡੈਡੀ ਨੇ ਗਲਤੀ ਨਾਲ ਬਾਹਰ ਖੋਲ੍ਹਿਆ।
ਇਹਦਾ
ਮੈਂ ਉਹਨੂੰ ਥੱਲੇ ਲੈ ਕੇ ਆ ਰਿਹਾ ਸੀ ਰੂਮ ਵਿੱਚ ਅਤੇ ਡੈਡੀ ਨੇ ਗਲਤੀ ਨਾਲ ਖੋਲ੍ਹਤਾ, ਉਹ ਬਾਹਰ ਗਿਆ ਡੈਡੀ ਨੂੰ ਮਿਲਣ ਲਈ ਅਤੇ ਬਸ ਉਹ ਬਾਹਰ ਨਿਕਲ ਕੇ ਉਹਨੇ
ਅੱਛਾ ਜੀ। ਅੱਛਾ ਜੀ।
ਇਹ
ਚੀਕਾਂ ਮਾਰੀ ਅਤੇ ਉਹਨੂੰ ਬਾਈਟ ਕਰਤੀ ਉਹਨੇ।
ਇਹਦੇ ਇੰਜੈਕਸ਼ਨ ਪੂਰੇ ਲਗਵਾਏ ਹੋਏ ਡੌਗ ਦੇ?
ਹਾਂਜੀ ਹਾਂਜੀ, ਪੂਰੇ ਲੱਗੇ, ਇਹ ਕੱਲ੍ਹ ਇੱਕ ਲੱਗਿਆ ਜੀ।
ਸ ਸਾਰੇ ਲੱਗੇ ਹੋਏ ਆ, ਸਾਰੇ ਲੱਗੇ ਹੋਏ, ਸੈਵਨ ਵਨ ਰੈਬਿਕਸ ਦਾ ਸਾਰਾ ਕੁਛ ਲੱਗਿਆ ਹੋਇਆ।
ਤੇ ਤੁ ਤੁਸੀਂ ਕਿੰਨਾ ਟਾਈਮ ਹੋ ਗਿਆ ਇਹਨੂੰ ਰੱਖਿਆ ਹੋਇਆ ਘਰੇ?
ਮੈਂ ਇਹਨੂੰ ਸਰ ਬਚਪਨ ਤੋਂ ਹੀ ਪਾਲਿਆ ਇਹਨੂੰ, ਕਦੇ ਕਦੇ ਕਿਸੇ ਨੂੰ ਨਹੀਂ
ਅੱਛਾ ਜੀ, ਪਹਿਲੇ ਕਦੀ ਕਿਸੇ ਨੂੰ ਵੱਢਿਆ?
ਫਿਰ ਅੱਜ ਇਹ ਐਗਰੈਸਿਵ ਕਿਵੇਂ ਹੋ ਗਿਆ?
ਪਾਲਿਆ। ਅੱਜ ਪਤਾ ਨਹੀਂ ਕਿੱਦਾਂ ਖੁੱਲ੍ਹ ਗਿਆ, ਪਤਾ ਨਹੀਂ ਕਿ ਉੱਪਰ ਇਹਨੂੰ ਕਰਕੇ ਵੀ ਪੈ ਗਿਆ। ਉਹਨਾਂ ਨੇ ਚੀਕ ਮਾਰੀ, ਲਿਫਾਫਾ ਸੀ ਉਹਨਾਂ ਕੋਲ, ਤਾਂ ਕਰਕੇ ਬਸ ਪੈ ਗਿਆ।
ਹੂੰ। ਅੱਛਾ ਜੀ, ਲਿਫਾਫੇ 'ਚ ਕੁਛ ਇੱਦਾਂ ਤਾਂ ਨਹੀਂ ਸੀਗਾ ਕੋਈ ਮੀਟ ਵਗੈਰਾ ਹੋਵੇ?
ਹਾਂਜੀ।
ਨਹੀਂ,
ਉਹਨਾਂ ਕੋਲ ਕੁਛ ਨਹੀਂ ਸੀ।
ਅੱਛਾ ਜੀ।
ਹਾਂਜੀ, ਉਹਨਾਂ ਕੋਲ ਹੀ ਸੀ ਲਿਫਾਫਾ, ਮੇਰੇ ਕੋਲ ਕੁਛ ਨਹੀਂ ਸੀ।
ਉਹਨਾਂ ਕੋਲ ਹੀ ਸੀ।
ਤੇ ਕਿੰਨੇ ਕੁ ਬਾਈਟਸ ਕਰਤੇ?
ਦੋ ਤਿੰਨ ਦੰਦ ਮਾਰੇ ਬਸ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਵੱਲੋਂ ਸੋਰੀ ਫੀਲ ਕੀਤੀ?
ਮੈਂ ਸੋਰੀ, ਮੈਂ ਹੱਥ ਜੋੜ ਕੇ ਉਹਨਾਂ ਦਾ ਪੈਰ ਵੀ ਮੰਗ ਰਿਹਾ, ਸਾਰਾ ਮਾਫੀ ਮੰਗ ਰਿਹਾ ਕਿ ਮੇਰੇ ਤੋਂ ਮੈਂ ਗਲਤੀ ਹੋਈ ਹੈ। ਮੈਂ ਕਦੇ ਵੀ ਹੁਣ ਇੱਦਾਂ ਕੋਈ ਨੌਬਤ ਨਹੀਂ ਆਏਗੀ ਉਹਨਾਂ ਨੂੰ।
ਨਹੀਂ, ਹੁਣ ਤੁਸੀਂ ਡੋਗ ਰੱਖੋਗੇ ਜਾਂ ਛੱਡ
ਨਹੀਂ ਨਹੀਂ,
ਨਹੀਂ ਜੀ,
ਦੋਗੇ?
ਡੋਗ ਮੈਂ ਕਦੇ ਮੈਂ ਸਭ ਮੈਂ ਦੇ ਦਿੱਤਾ ਮੈਂ ਹੁਣ ਡੋਗ।
ਦੇ ਦੇਣਾ ਜੀ।
ਅੱਛਾ ਜੀ, ਕਿੱਥੇ ਦੇ ਕੇ ਆਉਂਗੇ ਫਿਰ?
ਹਾਂਜੀ, ਮੈਂ ਅੱਗੇ ਜੰਗਲ ਕਿੱਥੇ ਵੀ ਮੈਂ ਦੇ ਦੂੰਗਾ। ਹਾਂਜੀ, ਮੈਂ
ਅੱਛਾ ਜੀ, ਮਤਲਬ ਨਹੀਂ ਰੱਖੋਗੇ?
ਨਹੀਂ ਜੀ, ਨਹੀਂ।
ਕਦੇ ਜ਼ਿੰਦਗੀ ਹੁਣ ਨਹੀਂ ਰੱਖੂੰਗਾ ਡੋਗ।
ਤੇ ਇੱਕ ਇਹ ਸ਼ੌਂਕ ਸੀਗਾ ਤੁਹਾਡਾ ਡੋਗ ਰੱਖਣ ਦਾ?
ਹਾਂਜੀ, ਸ਼ੌਂਕ ਸੀ ਬਸ ਮੇਰਾ, ਹੋਰ ਕੁਛ ਨਹੀਂ ਹੈ।
ਤੇ pit bull ਵੈਸੇ ਰੱਖ ਸਕਦੇ ਹੋ ਇਹ?
ਹਾਂਜੀ, ਦੇਖੋ ਹੁਣ ਹੁਣ ਪਹਿਲਾਂ ਹੁਣ ਸੀ ਰੱਖ ਸਕਦਾ ਸੀ, ਪਰ ਹੁਣ ਨਹੀਂ।
ਨਹੀਂ ਜੀ।
ਹੁਣ ਕਦੇ ਮੈਂ ਹੱਥ ਮੰਗ ਮਾਫੀ ਮੰਗਦਾ, ਹੁਣ ਕਦੇ ਵੀ ਮੈਂ ਨਹੀਂ ਰੱਖੂੰਗਾ ਡੋਗ, ਕੋਈ ਵੀ ਬਰੀਡ ਵੀ, ਬਿਲਕੁਲ ਵੀ ਛੱਡ ਦਿਓ।
ਮਤਲਬ ਛੱਡ ਆਉਂਗੇ ਹੈਂ?
ਠੀਕ ਠੀਕ।
ਠੀਕ ਹੈ।
ਹਾਂਜੀ।